ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ ਹਾਲਾਂਕਿ ਕਿੰਨੇ ਵਰੇ ਹੋ ਗਏ ਇਸ ਕੈਂਪਸ ਨੂੰ ਛੱਡਿਆ ਪਰ ਹਾਲੇ ਵੀ ਗਾਹੇ-ਬਗਾਹੇ ਜਦੋਂ ਵੀ ਵਕਤ ਮਿਲਦਾ ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ ਇੱਥੇ 사ਜਦਾ ਜ਼ਰੂਰ ਕਰਕੇ ਜਾਨੇ ਕਿਸੇ ਵੀ ਟੂਰ ਤੋਂ ਵਾਪਸ ਆਈਏ ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ ਤੇ ਉਹਦੀ ਸਾਰੀ ਦੇਖ-ਦੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ ਉਹ ਘਰ ਜਿਸ ਤਰ੍ਹਾਂ ਵੀ ਚੱਲਦਾ ਚੰਗਾ ਮਾੜਾ ਉਹ ਕਰਦਿਆਂ ਦੀ ਜ਼ਿੰਮੇਵਾਰੀ ਆ ਬਾਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ ਬਹੁਤ ਚੰਗੀ ਗੱਲ ਆ ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ ਮੇਰੇ ਖਿਆਲੋਂ ਕਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ ਐਂਡ ਥਿਸ ਇਜ਼ ਵੈਰੀ ਵਾਈਜ਼ ਆਫ ਦੀ ਮਿਨਿਸਟਰੀ ਆਫ ਦੀ ਹਾਈਰ ਐਜੂਕੇਸ਼ਨ ਕਿ ਉਹਨਾਂ ਨੇ ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਰੀਟੇਨ ਰੱਖਿਆ ਸੋ ਮੈਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆਦਾਦ ਵੀ ਕਰਦਾ ਇਸ ਗੱਲ ਤੇ ਤੇ ਇਹ ਇਹ ਜਿਹੜਾ ਮੋਰਚਾ ਆ ਇਹ ਬਹੁਤ ਹੀ ਪੀਸਫੁਲੀ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ ਅੱਜ ਹੀ ਸਵੇਰੇ ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਆ ਕਿਉਂਕਿ ਇਹ ਮੇਰਾ ਸਭ ਤੋਂ ਪਹਿਲਾ ذاتی ਇਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਦਾ ਇਸ ਗੱਲ ਦੀ ਗੁਸਤਾਖੀ ਮਾਫੀ ਚਾਹਣਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ ਪਰ ਜਿਦ ਤੱਕ ਜਿਵ ਜਿਵ ਹੁਕਮ ਤੇ ਵੈ ਤੇ ਵਕਾਰ ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਸਾਡੀ ਯੂਨੀਵਰਸਿਟੀ ਔਰ ਬੀਇੰਗ ਅਲੂਮਨੀਅਨ ਬੀਇੰਗ ਦੀ ਬ੍ਰਾਂਡ ਅਮੈਸਟਰ ਇੰਟਰਨੈਸ਼ਨਲ ਬ੍ਰਾਂਡ ਅਮੈਸਟਰ ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ ਇੱਥੋਂ ਅਸੀਂ ਵੱਡੇ ਹੋਏ ਹਾਂ ਮੇਰੇ ਜਿਹੜੇ ਲਖਬੈ ਜਿਹੜਾ ਡਾਕਟਰ ਦਾ ਨਾਮ ਹੈ ਸਾਨੂੰ ਇਹ ਸਾਂ ਤੋਂ ਮਿਲਿਆ ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅਪੀਲ ਆ ਸਾਡੇ ਸਾਰਿਆਂ ਵੱਲੋਂ ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ ਚਾਹੇ ਸੀਨੀਅਰਸ ਨੇ ਚਾਹੇ ਜੂਨੀਅਰ ਨੇ ਚਾਹੀ ਐਗਜ਼ਿਸਟੈਂਸ ਸਟੂਡੈਂਟ ਆ ਕਿ ਜਿੰਨਾ ਕੁਸ਼ ਐਮਿਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ ਜਿਹੜੀ ਪਿਛਲੇ 1.5 ਸਾਲ ਤੋਂ ਨਹੀਂ ਹੋਈ ਸਾਡੇ ਨਾਲ ਬਹੁਤ سارے ਸੈਨੇਟਰਸ ਵੀ ਆਏ ਆ ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ ਪੀਸਫੁਲੀ ਐਸ ਸੂਨ ਐਸ ਪੋਸੀਬਲ ਰਿਜ਼ੋਲਵ ਕਰ ਲਈਏ ਆਪਾਂ ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼ ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ ਮਹਿਫਲਾਂ ਰਗਣ ਇਨ੍ਹਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ ਬੁਸਾਕੀ ਮਾਫੀ ਚਾਹਨਾ ਜੀ ਹਾਂ ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਇੰਨੀ ਖੁਸ਼ਬੂਦਾਰ ਹੈ ਪੀਓ ਦੀ ਮਿੱਟੀ ਕਾਲੀ ਰੂਹ ਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਓ ਦੀ ਮਿੱਟੀ ਮਿਹਰਬਾਨੀ ਜੀ ਥੈਂਕ ਯੂ ਬਹੁਤ ਧੰਨਵਾਦ